ਬੱਚਿਆਂ ਨੂੰ ਮਾਪੇ ਦੋ ਮਿੰਟ ਵੀ ਆਪਣੀ ਅੱਖਾਂ ਤੋਂ ਓਹਲੇ ਨਹੀਂ ਹੋਣ ਦਿੰਦੇ ਤੇ ਜਦੋਂ ਕੋਈ ਬੱਚਾ ਘਰ ਤੋਂ ਹੀ ਇਸ ਤਰ੍ਹਾਂ ਬਿਨਾਂ ਦੱਸੇ ਚਲਾ ਜਾਵੇ ਤਾਂ ਉਸ ਤੋਂ ਬਾਅਦ ਮਾਪੇ ਆਖਿਰਕਾਰ ਕਿਵੇਂ ਅਗਲਾ ਸਾਹ ਭਰਨ। ਹੁਸ਼ਿਆਰਪੁਰ ਤੋਂ ਇੱਕ ਦੁਖਦ ਖਬਰ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਮਾਪੇ ਗਹਿਰੀ ਚਿੰਤਾ ਦੇ ਵਿੱਚ। ਡੂੰਘਾ ਸਦਮਾ ਮਾਂ ਨੂੰ ਉਸ ਸਮੇਂ ਲੱਗਿਆ ਜਦੋਂ ਕੰਮ ਤੋਂ ਵਾਪਸ ਆਈ ਤੋਂ ਬਾਅਦ ਸ਼ਾਮ ਨੂੰ ਪਤਾ ਲੱਗਦਾ ਹੈ ਕਿ ਛੇ ਕੁ ਵਜੇ ਉਸ ਦਾ ਪੁੱਤ, ਜਿਸ ਦੀ ਉਮਰ ਚੌਦਾਂ ਸਾਲ ਅਤੇ ਉਹ ਅੱਠਵੀਂ ਕਲਾਸ ਦਾ ਵਿਦਿਆਰਥੀ ਸੀ, ਘਰ ਤੋਂ ਮੋਟਰਸਾਈਕਲ ਲੈ ਕੇ ਕਿਤੇ ਚਲਾ ਗਿਆ ਅਤੇ ਉਹ ਵਾਪਸ ਨਹੀਂ ਪਰਤਿਆ। ਇਸ ਮਗਰੋਂ ਪਰਿਵਾਰਕ ਮੈਂਬਰਾਂ ਸਮੇਤ ਦੋਸਤਾਂ ਰਿਸ਼ਤੇਦਾਰਾਂ ਨੂੰ ਇਸ ਗੱਲ ਦੀ ਜਾਣਕਾਰੀ ਦਿੱਤੀ ਗਈ। ਇਸ ਮੁੰਡੇ ਦੇ ਦੋਸਤਾਂ ਤੋਂ ਵੀ ਪਤਾ ਲਗਾਇਆ ਜਾ ਚੁੱਕਿਆ ਹੈ, ਪਰ ਹੁਣ ਤੱਕ ਇਸ ਬੱਚੇ ਦਾ, ਜਿਸ ਦਾ ਨਾਮ ਪ੍ਰਭਜੋਤ ਸਿੰਘ ਹੈ, ਹੁਣ ਤੱਕ ਕੁਝ ਵੀ ਪਤਾ ਨਹੀਂ ਲੱਗਿਆ। ਇਸ ਤੋਂ ਬਾਅਦ ਮਾਪੇ ਲੋਕਾਂ ਦੇ ਅੱਗੇ ਗੁਹਾਰ ਲਗਾ ਰਹੇ ਨੇ। ਉਸ ਦੇ ਬਾਈਕ ਦਾ ਨੰਬਰ ਸਾਂਝਾ ਕੀਤਾ ਜਾ ਰਿਹਾ ਹੈ ਕਿ ਜੇਕਰ ਕਿਸੇ ਨੂੰ ਵੀ ਉਸ ਦੇ ਬਾਰੇ ਕੋਈ ਜਾਣਕਾਰੀ ਹੋਵੇ ਤਾਂ ਉਹਨਾਂ ਤੱਕ ਉਹ ਪਹੁੰਚਾਈ ਜਾਵੇ। ਆਖਿਰਕਾਰ ਘਰ ਤੋਂ ਜਾਣ ਤੋਂ ਪਹਿਲਾਂ ਉਸ ਦੇ ਕੀ ਹਾਲਾਤ ਸਨ, ਕਿਹੋ ਜਿਹੀਆਂ ਉਹ ਗੱਲਾਂ ਬੀਤੇ ਦਿਨਾਂ ਦੇ ਵਿੱਚ ਕਰ ਰਿਹਾ ਸੀ, ਇਸ ਨੂੰ ਲੈ ਕੇ ਮਾਂ ਨੇ ਹੋਰ ਕਿਹੜੇ ਖੁਲਾਸੇ ਕੀਤੇ ਨੇ ਉਹ ਜਾਣ ਲੈਂਦੇ ਹਾਂ। ਪਰ ਨਾਲ ਹੀ ਇੱਕ ਅਪੀਲ ਜ਼ਰੂਰ ਹੈ ਤੁਹਾਨੂੰ ਕਿ ਜੇਕਰ ਇਸ ਬਾਬਤ ਕੋਈ ਵੀ ਜਾਣਕਾਰੀ, ਛੋਟੀ ਤੋਂ ਛੋਟੀ ਜਾਣਕਾਰੀ ਤੁਹਾਡੇ ਕੋਲ ਹੋਵੇ ਤਾਂ ਕਮੈਂਟਾਂ ਦੇ ਰਾਹੀਂ ਇਸ ਮਾਂ ਤੱਕ ਉਸ ਨੂੰ ਪਹੁੰਚਾਉਣ ਦੀ ਕਿਰਪਾਲਤਾ ਕਰਿਓ, ਤਾਂ ਜੋ ਇਸ ਦੁਖਦ ਘੜੀ ਦੇ ਵਿੱਚ ਤੁਸੀਂ ਉਹਨਾਂ ਦਾ ਸਾਥ ਦੇ ਸਕੋ। ਚਿੰਤਾ ਦੇ ਵਿੱਚ ਬੈਠਾ ਇਹ ਪਰਿਵਾਰ ਅਤੇ ਮਾਂ ਇਹੀ ਦੁਆ ਮੰਗ ਰਹੀ ਹੈ ਕਿ ਉਸ ਦਾ ਪੁੱਤ ਛੇਤੀ ਤੋਂ ਛੇਤੀ ਵਾਪਸ ਆ ਜਾਵੇ, ਜਿੱਥੇ ਕਿਤੇ ਵੀ ਹੋਵੇ ਉਹ ਠੀਕ ਹੋਵੇ ਅਤੇ ਵਾਪਸ ਆ ਕੇ ਆਪਣੀ ਮਾਂ ਨੂੰ ਪਿਆਰ ਦੇ ਨਾਲ ਮਿਲ ਲਵੇ। ਕੋਈ ਵੀ ਉਹਨੂੰ ਕੁਝ ਵੀ ਨਹੀਂ ਕਹੇਗਾ। ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਛੇਤੀ ਘਰ ਨੂੰ ਮੁੜ ਆਵੇ।
ਜਸਵੀਰ ਕੌਰ, ਨਿਊ ਮੰਡੀ ਗੋਕਲ ਨਗਰ।
ਕਿਹੜਾ ਮੁਹੱਲਾ ਜੀ? ਠੀਕ ਹੈ ਜੀ। ਤੇ ਕੀ ਬੇਟੇ ਦਾ ਕਿਆ ਨਾਮ ਹੈ ਜੀ?
ਪ੍ਰਭਜੋਤ ਸਿੰਘ।
ਕਿੰਨੀ ਉਮਰ ਉਹਦੀ?
ਚੌਦਾਂ ਸਾਲ।
ਕਿਹੜੀ ਕਲਾਸ ਪੜ੍ਹਦਾ?
Eighth class.
ਕੀ ਗੱਲਬਾਤ ਹੋਈ ਹੈ, ਘਰੋਂ ਚਲਾ ਗਿਆ ਤੁਸੀਂ ਦੱਸ ਰਹੇ ਹੋ?
ਕੁਛ ਵੀ ਨਹੀਂ, ਮੈਂ ਛੇ ਕੁ ਵਜੇ ਨਾਲ ਮੋਟਰਸਾਈਕਲ ਲੈ ਕੇ ਘਰੋਂ ਬਿਨਾਂ ਦੱਸੇ ਕਿਸੇ ਨੂੰ ਮੋਟਰਸਾਈਕਲ ਲੈ ਕੇ ਨਿਕਲ ਗਿਆ ਅਤੇ ਸੈਟਰਡੇ ਦਾ ਮੁੜ ਕੇ ਵਾਪਸ ਨਹੀਂ ਆਇਆ ਘਰੇ।
ਕਿੰਨੇ ਵਜੇ ਗਿਆ ਸੀ ਸੱਚ ਪਹਿਲਾਂ?
ਸੈਟਰਡੇ ਛੇ ਵਜੇ ਨਾਲ, ਸ਼ਾਮ ਦੇ ਛੇ ਵਜੇ।
ਸ਼ਾਮ ਦੇ? ਤੇ ਬਾਈਕ ਕਿਹਦੀ ਲੈ ਕੇ ਗਿਆ, ਆਪਣੀ ਸੀ?
ਬਾਈਕ ਘਰ ਦੀ, ਆਪਣੇ ਉਹਦੇ ਚਾਚੇ ਦੀ ਬਾਈਕ ਸੀਗੀ।
ਠੀਕ ਹੈ ਜੀ। ਤੇ ਕਿਹੜੇ ਸਕੂਲ 'ਚ ਪੜ੍ਹਦਾ ਬੱਚਾ?
ਇਹ ਗਿਆਨ ਨਿਕੇਤਨ ਸਕੂਲ।
ਠੀਕ ਹੈ ਜੀ। ਕਿਸੇ ਤੇ ਕੋਈ ਸ਼ੱਕ ਵਗੈਰਾ ਜਾਂ ਕੋਈ ਲੈ ਗਿਆ ਹੋਵੇ ਨਾਲ ਕੁਛ?
ਇੱਦਾਂ ਦਾ ਤਾਂ ਕੋਈ ਸ਼ੱਕ ਨਹੀਂ ਹੈਗੀ।
ਕੋਈ ਘਰ 'ਚ ਗੱਲਬਾਤ ਹੋਈ ਸੀਗੀ ਉਹਦੀ?
ਕੋਈ ਗੱਲਬਾਤ ਨਹੀਂ ਹੋਈ, ਕਿਸੇ ਨੇ ਕੁਛ ਨਹੀਂ ਕਿਹਾ ਉਹਨੂੰ।
ਠੀਕ ਹੈ। ਉਹਦੇ ਬਿਹੇਵੀਅਰ ਦੀ ਗੱਲ ਕਰੀਏ ਕਿਸ ਤਰ੍ਹਾਂ ਦਾ, ਕਿਸ ਨਾਲ ਕੋਈ ਲੜਾਈ ਝਗੜਾ ਸਕੂਲ ਦੇ ਵਿੱਚ ਹੋਇਆ ਹੋਵੇ, ਘਰ ਦੇ ਵਿੱਚ, ਗਲੀ,
ਨਹੀਂ, ਕਦੀ ਲੜਾਈ ਝਗੜਾ ਕੋਈ ਕਿਸੇ ਨਾਲ ਕੁਛ ਨਹੀਂ ਕੀਤਾ। ਉੱਦਾਂ ਸ਼ਰਾਰਤੀ ਜ਼ਰੂਰ ਆ, ਬਟ ਲੜਾਈ ਝਗੜਾ ਨਹੀਂ ਕੀਤਾ।
ਕੋਈ ਘਰ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੀ ਗੱਲਬਾਤ ਹੋਈ ਹੋਵੇ?
ਮਹੀਨਾ ਡੇਢ ਮਹੀਨਾ ਪਹਿਲਾਂ ਹੋਈ ਸੀਗੀ।
ਕਿਆ ਗੱਲਬਾਤ ਹੋਈ ਸੀ?
ਉਸ ਗੱਡੀ ਲੈ ਗਿਆ ਸੀ ਬਿਨਾਂ ਦੱਸੇ, ਚਲਾਉਣ ਦੀ ਕੋਸ਼ਿਸ਼ ਕਰਦਾ ਪਿਆ ਸੀਗਾ, ਫਿਰ ਗੱਡੀ ਦਾ ਐਕਸੀਡੈਂਟ ਖੁਦ ਹੀ ਕਰ ਲਿਆ ਸੀ। ਬਟ ਇਹ ਹੈ ਕਿ ਕਿਸੇ ਦਾ ਕੋਈ ਨੁਕਸਾਨ ਨਹੀਂ ਕੀਤਾ ਉਹਦੇ ਵਿੱਚ, ਗੱਡੀ ਖਰਾਬ ਹੋਈ ਹੈ ਸਾਡੀ ਬਸ, ਉਹ ਵੀ ਆਪਣੀ ਗੱਡੀ ਸੀਗੀ।
ਵੀ ਡਾਂਟਿਆ ਸੀ ਬਸ?
ਉਦੋਂ ਹਾਂ, ਉਸ ਵੇਲੇ ਡਾਂਟਿਆ ਸੀਗਾ।
ਕੋਈ ਲੱਗਿਆ ਤੁਹਾਨੂੰ ਕਿ ਉਸ ਤੋਂ ਬਾਅਦ ਚੁੱਪ ਚੁੱਪ ਰਹਿੰਦਾ ਸੀ ਜਾਂ ਕੁਛ ਕਿੱਦਾਂ?
ਹਾਂ, ਉਸ ਤੋਂ ਬਾਅਦ ਚੁੱਪ ਚੁੱਪ ਰਹਿੰਦਾ ਸੀਗਾ, ਜ਼ਿਆਦਾ ਸ਼ਰਾਰਤ ਨਹੀਂ ਕਰਦਾ ਸੀ, ਬਸ ਆਪਸ 'ਚ ਦੋਨੋਂ ਭਰਾ ਮਸਤੀ ਜਿੱਦਾਂ ਕਰਦੇ ਹੁੰਦੇ ਆ, ਉਹੀ ਚੀਜ਼ ਸੀਗਾ, ਹੋਰ ਤਾਂ ਕੁਛ ਨਹੀਂ।
ਕੋਈ ਫਰੈਂਡ ਸਰਕਲ ਵਗੈਰਾ ਠੀਕ ਹੈ ਸਾਰਾ ਕੁਛ?
ਫਰੈਂਡ ਸਰਕਲ ਦੇ ਵਿੱਚ ਇੱਕ ਦੋ ਮੁੰਡੇ ਮੈਨੂੰ ਲੱਗੇ ਸੀ ਖਰਾਬ, ਬਟ ਉਹਨਾਂ ਨੂੰ ਅਸੀਂ ਵਾਰਨ ਕਰਕੇ ਆਏ ਸੀਗੇ ਕਿ ਇੰਨਾ ਦੂਰੀਆਂ ਬਣਾ ਕੇ ਰੱਖੋ। ਉਸ ਤੋਂ ਬਾਅਦ ਨਾ ਤਾਂ ਕੋਈ ਜ਼ਿਆਦਾ ਘਰ ਆਉਂਦਾ ਹੀ ਸੀਗਾ। ਮੈਂ ਵਰਕਿੰਗ ਜੋਬ ਕਰਦੀ ਹਾਂ, ਬਟ ਪਿੱਛੋਂ ਘਰ ਤੋਂ ਵੀ ਪਤਾ ਲੱਗ ਜਾਂਦਾ ਜੇ ਕੋਈ ਆਉਂਦਾ ਤਾਂ, ਇੱਦਾਂ ਕੋਈ ਆਉਂਦਾ ਨਹੀਂ ਸੀ।
ਫਾਦਰ ਸਾਹਿਬ ਕਿੱਥੇ ਨੇ?
ਫਾਦਰ ਇਹਨਾਂ ਦੇ ਬਾਹਰ ਨੇ।
ਠੀਕ ਹੈ ਜੀ। ਤੇ ਹੁਣ ਤੁਸੀਂ ਕਿਹੜੀ ਕਿਹੜੀ ਜਗ੍ਹਾ ਉਹਨੂੰ ਲੱਭਿਆ?
ਅਸੀਂ ਟਿੱਬਾ ਸਾਹਿਬ ਗਏ ਆ ਅਤੇ ਜਿ ਦੋਨੋਂ ਮੁੰਡੇ ਇੱਥੇ ਟਿੱਬਾ ਸਾਹਿਬ ਦੇ, ਇੱਕ ਇੱਥੇ ਨਾਲ ਹੀ ਟਿਊਬਵੈੱਲ ਕੋਲ ਰਹਿਣ ਵਾਲਾ, ਉਹਨਾਂ ਦੇ ਘਰ ਗਏ ਸੀਗੇ। ਫਿਰ ਫੁੱਟਬਾਲ ਗਰਾਊਂਡ ਗਏ ਆ ਦੇਖਣ ਵਾਸਤੇ ਅਤੇ ਉੱਥੇ ਰੇਲਵੇ ਮੰਡੀ ਗਰਾਊਂਡ ਦੇਖ ਕੇ ਆਏ ਆ।
ਹੋਰ ਵੀ ਰਿਸ਼ਤੇਦਾਰ ਵਗੈਰਾ ਤੇ ਪਤਾ ਕੀਤਾ ਕਿ ਕਿਸੇ ਤੇ ਗਿਆ ਤਾਂ ਨਹੀਂ?
ਰਿਸ਼ਤੇਦਾਰ ਸਾਰੇ ਪਾਸੇ ਫੋਨ ਖੜਕਾਤੇ ਆ, ਜਿੱਦਾਂ ਸਟੇਟਸ ਪਾਇਆ ਸੀ ਸਭ ਨੂੰ ਪਤਾ ਵੀ ਲੱਗ ਗਿਆ ਆ।
ਪੁਲਿਸ ਕੰਪਲੇਂਟ ਕਰ ਦਿੱਤੀ ਹੋਈ ਹੈ?
ਪੁਲਿਸ ਕੰਪਲੇਂਟ ਵੀ ਕੀਤੀ ਹੈ, ਕੱਲ੍ਹ ਸ਼ਾਮ ਦੀ ਕੀਤੀ ਸੀ, ਬਟ ਉਹਨਾਂ ਵੱਲੋਂ ਕੋਈ ਹਜੇ ਤੱਕਰ ਨਾ ਉਹਨਾਂ ਨੇ ਕਾਲ ਡਿਟੇਲ ਕਲਾਈ। ਘਰ ਦੇ ਕਹਿੰਦੇ ਸੀ ਘਰ ਤੋਂ ਨਿਕਲਣ ਪਹਿਲਾਂ ਉਹਨਾਂ ਨੇ ਢਾਈ ਵਜੇ ਨਾਲ ਕਿਸੇ ਨੂੰ ਕਾਲ ਕੀਤੀ ਔਰ ਫੋਨ 'ਚੋਂ ਨੰਬਰ ਡਿਲੀਟ ਕਰ ਚੁੱਕੇ ਆ, ਤਾਂ ਉਹਦੀ ਨਾ ਤਾਂ ਰਿਕਾਰਡਿੰਗ ਕੀਤੀ ਜੇ ਐਫ ਆਈ ਆਰ ਆਪਾਂ ਮੰਗਿਆ, ਕਾਪੀ ਮੰਗੀ, ਪੁਲਿਸ ਵਾਲੇ ਨੇ ਐਫ I R the copy ਵੀ ਨਹੀਂ ਦਿੱਤੀ ਸਾਨੂੰ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਕਹਿੰਦਾ ਅਸੀਂ ਆਪ, ਮੈਂ ਤਾਂ ਕਹਿੰਦੀ ਕਿ ਲੱਭਣ 'ਚ ਹੈਲਪ ਕਰਨ, ਹੋਰ ਤਾਂ ਕੁਛ ਨਹੀਂ, ਸਾਥ ਦੇ ਦੇਣ ਕਿ ਅਸੀਂ ਇਕੱਲੇ ਕਿੱਥੇ ਜਾਈਏ ਨੱਠਣ।
ਕੋਈ ਮੋਬਾਈਲ ਵਗੈਰਾ ਵੀ ਨਾਲ ਲੈ ਕੇ ਗਿਆ ਉਹ?
ਮੋਬਾਈਲ ਨਹੀਂ ਹੈਗਾ ਉਹਦੇ ਕੋਲ, ਸਿਰਫ ਬਾਈਕ ਹੀ ਹੈ ਉਹਦੇ ਕੋਲ।
ਠੀਕ।
ਬਾਈਕ ਦਾ ਨੰਬਰ ਹੈਗਾ P B zero seven A N ਤੇਰ੍ਹਾਂ ਬਤਾਲੀ।
ਜੇ ਦੇਖਦਾ ਹੋਵੇ ਵੀਡੀਓ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਸ ਇਹੀ ਹੈ ਕਿ ਜਿਹਨੂੰ ਵੀ ਲੱਭਦਾ ਆ ਮੇਰੇ ਨੰਬਰ 'ਤੇ ਕੰਟੈਕਟ ਕਰਕੇ ਸਾਨੂੰ ਦੱਸੇ ਜਿੱਥੇ ਵੀ ਹੈਗਾ, ਬਸ ਸਹੀ ਸਲਾਮਤ ਘਰ ਨੂੰ ਆਵੇ।
ਸਕੂਲ।
ਸਕੂਲੇ ਐਕਚੁਅਲੀ ਨਾ ਪਹਿਲਾਂ ਪੜ੍ਹਦੇ ਸੀਗੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ। ਇਹ ਮੁ- ਜਿਹੜੇ ਮੁੰਡੇ ਮੈਂ ਗੱਲ ਕਰਦੀ ਇਹ ਵੀ ਉੱਥੇ ਪੜ੍ਹਦੇ ਸੀਗੇ, ਤਾਂ ਇਸ ਸਾਲ ਮੈਂ ਉਹਨਾਂ ਦੇ ਸਕੂਲ ਚੇਂਜ ਕਰ ਦਿੱਤਾ ਇਹਨਾਂ ਦਾ ਬੱਚਿਆਂ ਦਾ। ਮੈਂ ਇਹਨਾਂ ਨੂੰ ਚੱਕ ਕੇ ਫਿਰ ਗਿਆਨ ਨਿਕੇਤਨ ਪਾਇਆ ਤਾਂ।
ਕਿਆ ਨਾਮ ਹੈ ਜੀ?